ਸ਼ੁਕਰ ਆ ਮਾਲਕ ਦਾ ਕਿ ਆਪਣੀ ਮਰਜ਼ੀ ਨਾਲ ਨਹੀਂ ਡਿੱਗੀ, ਕਿਉਂਕਿ ਮੈਡਮ ਇਸ ਟੈਂਕੀ ਦੀ ਹਾਈਟ ਆ ਨੱਬੇ ਫੁੱਟ ਤੇ ਘਰ ਦਾ ਡਿਸਟੈਂਸ ਵੇਖ ਲਓ ਜੀ, ਘਰਾਂ ਦਾ ਡਿਸਟੈਂਸ ਜ਼ਿਆਦਾ ਤੋਂ ਜ਼ਿਆਦਾ ਮੈਡਮ ਵੀਹ ਤੇ ਵੀ ਚਾਲੀ ਫੁੱਟ ਹੈਗਾ ਜੀ। ਤੇ ਜੇ ਚਾਲੀ ਫੁੱਟ ਦਾ ਰੱਖੋ ਤੇ ਨੱਬੇ ਦੀ ਹਾਈਟ ਹੈ, ਇਹਦਾ ਮਤਲਬ ਨਾਰਮਲੀ ਗੱਲ ਆ ਘਰ ਤੇ ਆਏਗੀ। ਇਹ ਤੇ ਜੀ ਸਾਡੇ ਪ੍ਰਭੂ ਰਾਮ ਜੀ ਸ਼ਨੀ ਮਹਾਰਾਜ ਖੁਦ ਵਿਰਾਜਮਾਨ ਆ ਜੀ, ਮੰਦਿਰ ਆ ਸ਼ਨੀ ਮਹਾਰਾਜ ਦਾ, ਉਹਨਾਂ ਨੇ ਆਪ ਉੱਥੇ ਹਾਜ਼ਰ ਨਾਜ਼ਰ ਹੋ ਕੇ ਆ ਕੀਤਾ ਕਿ ਕੋਈ ਵੀ ਮਿਸ ਹੈਪਨਿੰਗ ਨਾ ਹੋ ਪਾਵੇ। ਜਿਹੜਾ ਤੁਹਾਡੀ ਪ੍ਰੋਬਲਮ ਹੈਗੀ ਆ ਪੁੱਲ ਦੀ, ਉਹਦਾ ਵੀ ਚੱਲਦਾ ਪਿਆ ਜੀ ਪ੍ਰੋਸੈਸ, ਤੇ ਪਲੱਸ ਇੱਕ ਮੇਰਾ ਪਾਲਿਕਾ ਬਾਜ਼ਾਰ ਆ ਤੇ ਇੱਕ putlighar ਆ ਜੀ, ਉਹਨੂੰ ਅਸੀਂ ਥੋੜਾ ਰੈਨੋਵੇਟ ਕਰਕੇ ਪਸਾਡ ਵਰਕ, ਫੇਸ ਵਰਕ ਦੇਣਾ ਤੇ ਪਲੱਸ ਗਲਿਆਰੇ ਵਾਂਗੂ ਤਿਆਰ ਕਰ ਰਹੇ ਆ ਜੀ।
ਮਤਲਬ ਦਸੰਬਰ ਦੀ ਉੱਨੀ ਤਰੀਕ ਨੂੰ ਇਹਨਾਂ ਟੈਂਕੀ ਢਾਤੀ ਹੈਗੀ ਹੈ। ਇਸ ਕਰਕੇ ਇਹਨਾਂ ਮ- ਸਾਨੂੰ ਇਹ ਡਰ ਸੀ ਵੀ ਉਹ ਠੇਕੇਦਾਰ ਵੀ ਕਹਿੰਦੇ ਕਹਿੰਦੇ ਜੇ ਉੱਧਰ ਡਿੱਗਦੀ ਤੇ ਤਾਂ ਵੀ ਨੁਕਸਾਨ ਸੀ, ਜੇ ਇੱਧਰ ਡਿੱਗਦੀ ਤਾਂ ਵੀ ਨੁਕਸਾਨ ਸੀ। ਕੋਈ ਵੀ ਮਤਲਬ ਮਿਸ ਹੈਪਨਿੰਗ ਹੋ ਸਕਦੀ, ਕੋਈ ਬੱਚੇ ਜਾਂ ਕੋਈ ਵੀ ਮਤਲਬ ਜਦੋਂ ਜਦੋਂ ਖੇਡਦੇ ਸੀ ਉਦੋਂ ਮਤਲਬ ਮਤਲਬ ਡਿੱਗਣ ਦਾ ਡਰ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. Amritsar ਦੇ islamabad ਏਰੀਆ 'ਚ ਮੌਜੂਦ ਆ ਤਾਂ ਸ਼ਨੀ ਮੰਦਿਰ ਦੇ ਕੋਲ ਲਗਭਗ ਪਿਛਲੇ ਕਈ ਸਾਲਾਂ ਤੋਂ ਲੋਕਾਂ ਦੇ ਘਰਾਂ ਦੇ ਵਿਚਕਾਰ ਇੱਕ ਵੱਡੀ ਸਮੱਸਿਆ ਸੀ, ਜਿਸ ਨੂੰ ਖਤਮ ਕੀਤਾ ਗਿਆ ਹੈ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵਾਲੀ ਟੈਂਕੀ ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਸੀਗੀ ਲੋਕਾਂ ਦੇ ਘਰਾਂ ਦੇ ਆਸ-ਪਾਸ, ਤੇ ਜਿੱਥੇ ਕਿ ਪਿਛਲੇ ਕਈ ਸਾਲਾਂ ਤੋਂ ਇੱਥੇ ਕੋਈ ਵੀ ਪਾਣੀ ਜੋ ਹੈ ਨਹੀਂ ਦਿੱਤਾ ਜਾ ਰਿਹਾ ਸੀ ਲੋਕਾਂ ਦੇ ਘਰਾਂ ਦੇ ਵਿੱਚ, ਲੇਕਿਨ ਇਹ ਜੋ ਪਾਣੀ ਦੀ ਟੰਕੀ ਹੈ ਇੱਕ ਵੱਡੀ ਸਮੱਸਿਆ ਬਣੀ ਹੋਈ ਸੀ, ਕਿਉਂਕਿ ਇਸ ਦੀ ਰਿਪੇਅਰਿੰਗ ਵੀ ਨਹੀਂ ਹੋਈ ਸੀ ਔਰ ਲਗਾਤਾਰ ਡਰ ਦਾ ਮਾਹੌਲ ਲੋਕਾਂ ਨੂੰ ਵਿੱਚ ਬਣਿਆ ਰਹਿੰਦਾ ਸੀ। ਕਿਸੇ ਵੀ ਸਮੇਂ ਜਦੋਂ ਕੋਈ ਅਰਥਕੁਏਕ ਆਉਂਦਾ ਹੈ ਜਾਂ ਕੋਈ ਹੋਰ ਸਮੱਸਿਆ ਆਉਂਦੀ ਹੈ ਤਾਂ ਇਹ ਪਾਣੀ ਵਾਲੀ ਟੰਕੀ ਡਿੱਗ ਸਕਦੀ ਹੈ। ਤਾਂ ਇਸ ਨੂੰ ਦੇਖਦਿਆਂ ਹੀ ਹੋਇਆਂ ਇੱਕ ਨੌਜਵਾਨ ਦੇ ਯਤਨਾਂ ਸਦਕਾ ਇਸ ਟੈਂਕੀ ਨੂੰ ਜੋ ਹੈ ਢਹਿ ਢੇਰੀ ਕਰ ਦਿੱਤਾ ਗਿਆ ਹੈ ਔਰ ਸਭ ਤੋਂ ਵਧੀਆ ਗੱਲ ਇਹ ਰਹੀ ਕਿ ਇਸ ਨੂੰ ਬੜੇ ਹੀ ਸਿਸਟਮੈਟਿਕ ਵੇ ਦੇ ਨਾਲ ਢਹਿ ਢੇਰੀ ਕੀਤਾ ਗਿਆ ਹੈ, ਤਾਂ ਜੋ ਆਸ-ਪਾਸ ਦੇ ਕਿਸੇ ਵੀ ਘਰ ਨੂੰ ਕੋਈ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਾ ਪਹੁੰਚੇ ਔਰ ਨਾ ਹੀ ਮਾਲੀ ਨੁਕਸਾਨ ਪਹੁੰਚੇ। ਤਾਂ ਬਿਲਕੁਲ ਦੇਖ ਸਕਦੇ ਹੋ ਕਿ ਸ਼ਨੀ ਮੰਦਿਰ ਦੇ ਬੈਕ ਸਾਈਡ ਤੇ ਇਹ ਪਾਣੀ ਵਾਲੀ ਟੈਂਕੀ ਸੀਗੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ, ਕਾਫੀ ਸਾਲਾਂ ਤੋਂ ਗੱਲ ਕੀਤੀ ਜਾਵੇ ਤਾਂ ਇਹ ਟੈਂਕੀ ਇੱਥੇ ਸਮੱਸਿਆ ਦਾ ਕਾਰਨ ਬਣੀ ਹੋਈ ਸੀ, ਕਿਉਂਕਿ ਪਾਣੀ ਤਾਂ ਇਸ ਤੋਂ ਕੋਈ ਵੀ ਉਮੀਦ ਨਹੀਂ ਰੱਖੀ ਜਾਂਦੀ ਸੀ, ਪਾਣੀ ਤਾਂ ਆਉਂਦਾ ਨਹੀਂ ਸੀ। ਲੇਕਿਨ ਜਿਸ ਤਰ੍ਹਾਂ ਇਸ ਟੈਂਕੀ ਦੀ ਹਾਲਤ ਹੋ ਚੁੱਕੀ ਸੀ, ਉਸ ਤੋਂ ਇਹ ਜ਼ਰੂਰ ਜਾਇਜ਼ਾ ਲਗਾਇਆ ਜਾ ਸਕਦਾ ਕਿ ਕਿਸੇ ਵੀ ਸਮੇਂ ਇਹ ਟੈਂਕੀ ਜੋ ਹੈ ਡਿੱਗ ਸਕਦੀ ਹੈ। ਤਾਂ ਕਾਫੀ ਸਾਲਾਂ ਦੇ ਬਾਅਦ ਨੌਜਵਾਨ ਦੇ ਯਤਨਾਂ ਸਦਕਾ ਇਸ ਮੁਹੱਲੇ ਦੇ ਵਿੱਚ, islamabad ਏਰੀਏ ਦੇ ਵਿੱਚ ਇਸ ਟੈਂਕੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਤਾਂ ਲੋਕਾਂ ਨੇ ਵੀ ਸੁੱਖ ਦਾ ਸਾਹ ਲਿਆ ਹੈ, ਕਿਉਂਕਿ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਜਦੋਂ ਦੀ ਇਹ ਟੈਂਕੀ ਇਸ ਤਰ੍ਹਾਂ ਦੇਖੀ ਜਾਂਦੀ ਸੀ ਤਾਂ ਉਹਨਾਂ ਦੇ ਸਾਹ ਸੁੱਕੇ ਰਹਿੰਦੇ ਸੀ ਕਿ ਕਿਸੇ ਵੀ ਵੇਲੇ ਡਿੱਗ ਸਕਦੀ ਹੈ, ਜਿਸ ਦੇ ਕਾਰਨ ਉਹਨਾਂ ਦੀਆਂ ਬਾਹਰ ਖੜੀਆਂ ਗੱਡੀਆਂ, ਉਹਨਾਂ ਦੇ ਬਾਹਰ ਜੋ ਨੇ ਗੇਟ ਨੇ ਜਾਂ ਫਿਰ ਘਰ ਨੇ, ਕਿਉਂਕਿ ਕਾਫੀ ਇਮਾਰਤਾਂ ਇੱਥੇ ਘਰ ਦੇਖ ਸਕਦੇ ਹੋ ਕਿ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਨੇ, ਉਹਨਾਂ ਨੂੰ ਦਿੱਕਤ ਆ ਸਕਦੀ ਹੈ। ਤਾਂ ਇੱਕ ਵੱਡੀ ਸਮੱਸਿਆ amritsar ਦੇ islamabad area 'ਚ ਜੋ ਹੈ ਉਹ ਖਤਮ ਕੀਤੀ ਗਈ ਹੈ, ਢਹਿ ਢੇਰੀ ਕਰ ਦਿੱਤਾ ਗਿਆ ਹੈ। ਤਾਂ ਕੁਝ ਨੌਜਵਾਨਾਂ ਦੇ ਯਤਨਾਂ ਸਦਕਾ, ਕਿਉਂਕਿ ਬਹੁਤ ਸਾਰੀ ਦੇਰ ਤੋਂ, ਬਹੁਤ ਕਾਫੀ ਸਾਲਾਂ ਤੋਂ ਇਹ ਸਮੱਸਿਆ ਦੇਖੀ ਜਾ ਰਹੀ ਸੀ। ਤਾਂ ਮੇਰੇ ਨਾਲ ਇਸ ਵਕਤ ਡਿਪਟੀ ਮੇਅਰ ਦੇ ਬੇਟੇ ਤਰੁਣਵੀਰ Candy ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤੇ ਕਾਫੀ ਦੇਰ ਤੋਂ ਸਮੱਸਿਆ ਸੀ, ਬਹੁਤ ਸਾਰੇ ਐਮਐਲਏ ਆਏ, ਕੌਂਸਲਰ ਆਏ, ਲੇਕਿਨ ਹੁਣ ਇਸ ਸਮੱਸਿਆ ਦਾ ਜੋ ਹੈ ਹੱਲ ਤੁਹਾਡੇ ਵੱਲੋਂ ਕੀਤਾ ਗਿਆ ਹੈ। ਕਿੰਨੇ ਤਰ੍ਹਾਂ ਦੇ ਯਤਨ ਲੱਗੇ, ਕਿਸ ਤਰ੍ਹਾਂ ਤੁਸੀਂ ਇਸ ਪੂਰੀ ਸਮੱਸਿਆ ਨੂੰ ਹੱਲ ਕਰਵਾਉਣ ਦੇ ਵਿੱਚ ਸਫਲ ਹੋਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਜੈ ਸ਼੍ਰੀ ਰਾਮ ਜੀ। ਮੈਡਮ ਜੀ, ਆਹ ਜਿਹੜਾ ਟੈਂਕੀ ਦਾ ਤੁਸੀਂ ਪੁੱਛ ਰਹੇ ਜੇ, ਇਹ ਮੇਰੀ ਵਾਰਡ ਨੰਬਰ ਤਰੇਹਠ ਆ ਜੀ, ਜਿੱਥੋਂ ਕਿ ਮੇਰੇ ਚਾਚੀ ਜੀ ਊਸ਼ਾ ਰਾਣੀ ਕੌਂਸਲਰ ਆ ਤੇ ਸਤਾਹਠ ਦੇ ਉੱਤੇ ਮੇਰੇ ਮਾਤਾ ਜੀ ਡਿਪਟੀ ਮੇਅਰ ਅਨੀਤਾ ਰਾਣੀ ਤੇ ਸੱਤਰ ਨੰਬਰ ਵਾਰਡ ਤੋਂ ਮੇਰੇ ਚਾਚਾ ਜੀ ਕੌਂਸਲਰ ਆ ਜੀ। ਇਹਦੀ ਜਿੱਦਣ ਅਸੀਂ ਕੌ- ਇਲੈਕਸ਼ਨ ਅਨਾਉਂਸ ਹੋਏ ਸੀ, ਮੇਰੇ ਇਲਾਕੇ ਦੇ ਮੇਨ ਮੇਨ ਕੰਮ ਹੈਗੇ ਸੀ, ਜਿਵੇਂ ਕਿ ਫਾਕਾ ਵਾਲੇ ਮੋੜ ਦੀ ਸੜਕ ਆ, ਭੱਲੇ ਵਾਲੇ ਖੂਹ ਤੋਂ ਬੋੜੀ ਸਾਹਿਬ ਨੂੰ ਜਾਂਦੀ ਆ, ਢਪਾਈ ਫਾਟਕ ਤੋਂ ਪੰਨੂ ਚੌਂਕ ਨੂੰ। ਇੱਕ ਮੇਰਾ ਮੇਜਰ ਕੰਮ ਉਹੀ ਟੈਂਕੀ ਦਾ ਹੀ, ਇੱਕ ਪੁਲ ਦਾ ਤੇ ਇੱਕ putlighar ਦਾ ਕੰਮ ਆ। ਆਮ ਆਦਮੀ ਪਾਰਟੀ ਨੂੰ ਅਸੀਂ ਇੰਡੀਪੈਂਡੈਂਟ ਤਿੰਨ ਸੀਟਾਂ ਸਾਡੇ ਘਰ ਦੀਆਂ ਸੀ, ਉਹ ਜਿੱਤ ਕੇ ਹੀ ਆਮ ਆਦਮੀ ਪਾਰਟੀ ਦੀ ਝੋਲੀ ਦਿੱਤੀਆਂ ਤੇ ਉਹਨਾਂ ਕੋਲ ਇੱਕੋ ਸਾਡੀ ਕਮਿਟਮੈਂਟ ਸੀ ਕਿ ਅਸੀਂ ਇਲਾਕੇ 'ਚ ਆਪਣੇ ਕੰਮ ਕੰਮ ਕਰਾਉਣਾ ਤੇ ਡਿਵੈਲਪਮੈਂਟ ਕਰਨੀ, ਕਿ ਜਿਹੜੇ ਭੈਣ ਭਰਾਵਾਂ ਨੇ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ ਵਾ, ਅਸੀਂ ਉਹਨਾਂ ਦੀਆਂ ਵੋਟਾਂ ਦਾ ਸਹੀ ਇਸਤੇਮਾਲ ਕਰਕੇ ਕਿ ਉਹਨਾਂ ਨੂੰ ਕੰਮ ਕਰਕੇ ਵਿਖਾਈਏ ਇਲਾਕੇ 'ਚ। ਤੇ ਜਿਹੜੀ ਮੈਡਮ ਇਹ ਟੈਂਕੀ ਦੀ ਆਪਾਂ ਗੱਲ ਕਰਦੇ ਪਏ ਆ, ਇਹ ਮੈਡਮ ਚੁਰਾਸੀ ਦੇ ਵਿੱਚ ਬਣੀ ਸੀ ਜੀ, ਇਹ ਕਾਂਗਰਸ ਟਾਈਮ ਤੇ ਬਣੀ ਸੀ ਜੀ। ਤੇ ਮੈਂ ਚਲੋ ਕਿਸੇ ਬਾਰੇ ਨਹੀਂ ਕਹੂੰਗਾ, ਪਰ ਵੇਖੋ ਜੋ ਇਸ ਟਾਈਮ ਦਾ ਵਿਊ ਦੱਸ ਰਿਹਾ, ਵੇਖੋ ਸੀਮੈਂਟ ਦੀ ਆ ਕੰਕਰੀਟ, ਕੰਕਰੀਟ ਵਾਲੀ ਉਹ ਟੈਂਕੀ ਬਣੀ ਤੇ ਉਹ ਵੇਖੋ ਤੁਹਾਨੂੰ ਸਰੀਆ ਕਿਤੇ ਲੱਭਣ ਦਿਆ ਜੇ। ਇਹ ਤੇ ਸ਼ੁਕਰ ਆ ਮਾਲਕ ਦਾ, ਖੰਡੇ ਵਾਲੇ ਦਾ, ਸ਼ਿਵ ਪ੍ਰਭੂ ਰਾਮ ਦਾ ਕਿ ਕੋਈ ਮਿਸ ਹੈਪਨਿੰਗ ਨਹੀਂ ਹੋਈ। ਜੇ ਇਹ ਟੈਂਕੀ ਸਾਡੇ ਸੁੱਟਣ ਤੋਂ ਬਗੈਰ ਖੁਦ ਡਿੱਗਦੀ, ਇਹ ਕਿਤੇ ਪਤਾ ਨਹੀਂ ਕਿੰਨੇ ਕੁ ਘਰਾਂ ਦਾ, ਤੇ ਚਲੋ ਕੋਈ ਗੱਲ ਨਹੀਂ, ਘਰ ਦੁਬਾਰਾ ਬਣ ਜਾਂਦੇ, ਪਰ ਜੀ ਨਹੀਂ ਹੁੰਦੇ ਜੀ। ਇਹ ਨੁਕਸਾਨ ਜੀਆਂ ਦਾ ਹੋਣਾ ਸੀ। ਮੈਂ ਇਸ ਟਾਈਮ ਆਪਣੇ ਵੱਡੇ ਭਰਾ ਮੋਤੀ ਭਾਟੀਆ ਜੀ, ਜਤਿੰਦਰ ਜੀ ਦਾ ਤੇ ਐਮਐਲਏ ਅਜੇ ਗੁਪਤਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਤੇ ਮੇਰੀ ਸਮੁੱਚੀ ਟੀਮ ਰੋਂਪੀ ਭਾਜੀ, ਵਿਜੇ ਚਾਚਾ ਜੀ, ਸ਼ਾਂਗਾ ਜੀ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਜਿਹੜੇ ਜਿਹੜੇ ਮੈਂ ਕੰਮ ਕਹਿਣਾ ਮੈਂ ਆਪਣੇ ਇਲਾਕੇ ਵਾਸਤੇ ਪਹਿਲ ਦੇ ਆਧਾਰ ਤੇ ਕੀਤੇ ਜਾਂਦੇ ਆ।
ਹੂੰ ਕਹਿਣਾ ਕੀ ਚਾਹੋਗੇ, ਕਿਉਂਕਿ ਇਸ ਟੈਂਕੀ ਦੀ ਅਗਰ ਹਾਲਤ ਦੇਖੀ ਜਾਵੇ ਤਾਂ ਬਹੁਤ ਹੀ ਖਰਾਬ ਸੀਗੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸੇ ਵੀ ਸਮੇਂ ਅਗਰ ਅਰਥਕੁਏਕ ਦੀ ਸਮੱਸਿਆ ਬਣ ਸਕਦੀ ਤਾਂ ਡਿੱਗ ਸਕਦਾ ਸੀ। ਤਾਂ ਯਤਨ ਕਿੰਨੇ ਕੁ ਲੱਗੇ, ਕਿਉਂਕਿ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ, ਅ, ਕੋਈ ਸੌਖੀ ਗੱਲ ਨਹੀਂ ਸੀ ਇਸ ਟੈਂਕੀ ਨੂੰ ਢਾਣਾ। ਔਰ ਜਦੋਂ ਸੋਸ਼ਲ ਮੀਡੀਆ ਤੇ ਦੇਖਿਆ ਤਾਂ ਕਈ ਵਾਰ ਇਸ ਨੂੰ ਤੋੜ ਮਰੋੜ ਕੇ ਪਾਇਆ ਗਿਆ ਕਿ ਟੈਂਕੀ ਡਿੱਗ ਗਈ, ਇਸ ਤਰ੍ਹਾਂ ਦੀਆਂ ਵੀ ਜੋ ਵੀਡੀਓਜ਼ ਉਹ ਸਾਹਮਣੇ ਆਈਆਂ, ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਡਮ ਚਲੋ ਜੋ ਭੈਣ ਭਰਾ ਕਹਿ ਰਹੇ ਤੋੜ ਉਹਦਾ ਨਹੀਂ ਮੈਂ ਕੁਝ ਕਹਿ ਸਕਦਾ, ਪਰ ਸ਼ੁਕਰ ਆ ਮਾਲਕ ਦਾ ਕਿ ਆਪਣੀ ਮਰਜ਼ੀ ਨਾਲ ਨਹੀਂ ਡਿੱਗੀ, ਕਿਉਂਕਿ ਮੈਡਮ ਇਸ ਟੈਂਕੀ ਦੀ ਹਾਈਟ ਆ ਨੱਬੇ ਫੁੱਟ ਤੇ ਘਰ ਦਾ ਡਿਸਟੈਂਸ ਵੇਖ ਲਓ ਜੀ, ਘਰਾਂ ਦਾ ਡਿਸਟੈਂਸ ਜ਼ਿਆਦਾ ਤੋਂ ਜ਼ਿਆਦਾ ਮੈਡਮ ਵੀਹ ਤੇ ਵੀ ਚਾਲੀ ਫੁੱਟ ਹੈਗਾ ਜੀ, ਤੇ ਜੇ ਚਾਲੀ ਫੁੱਟ ਦਾ ਰੱਖੋ ਤੇ ਨੱਬੇ ਦੀ ਹਾਈਟ ਹੈ, ਇਹਦਾ ਮਤਲਬ ਨਾਰਮਲੀ ਗੱਲ ਆ ਘਰ ਤੇ ਆਏਗੀ। ਇਹ ਤੇ ਜੀ ਸਾਡੇ ਪ੍ਰਭੂ ਰਾਮ ਜੀ, ਸ਼ਨੀ ਮਹਾਰਾਜ ਖੁਦ ਵਿਰਾਜਮਾਨ ਆ ਜੀ, ਮੰਦਿਰ ਆ ਸ਼ਨੀ ਮਹਾਰਾਜ ਦਾ, ਉਹਨਾਂ ਨੇ ਆਪ ਉੱਥੇ ਹਾਜ਼ਰ ਨਾਜ਼ਰ ਹੋ ਕੇ ਆ ਕੀਤਾ ਕਿ ਕੋਈ ਵੀ ਮਿਸ ਹੈਪਨਿੰਗ ਨਾ ਹੋ ਪਾਵੇ। ਤੇ ਜਿਹੜੇ ਮੇਰੇ ਭੈਣ ਭਰਾ ਕਰ ਰਹੇ ਤੇ ਮੈਂ ਉਹਨਾਂ ਵੱਲੋਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ।
ਇਲਾਕਾ ਨਿਵਾਸੀਆਂ ਲਈ ਡਿਵੈਲਪਮੈਂਟ ਤੁਸੀਂ ਜਿਵੇਂ ਦੱਸਿਆ ਕਿ ਸ- ਉਹਨਾਂ ਲਈ ਕੰਮ ਕੀਤੇ ਜਾਂਦੇ, islamabad ਏਰੀਆ 'ਚ ਹੋਰ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਨੇ ਜਿਹੜੀਆਂ ਦੇਖਣ ਨੂੰ ਮਿਲੀਆਂ?
ਮੈਡਮ, ਇਨਾ- ਅਹ islamabad ਇਲਾਕੇ ਦੇ ਵਿੱਚ ਜਿਹੜਾ ਕਿ ਪਾਣੀ ਦੇ ਟਿਊਬਵੈੱਲ ਲਾਉਣੇ ਆ ਅਸੀਂ, ਇੱਕ ਉਹਦਾ ਤੇ ਚੱਲਦਾ ਪਿਆ, ਪਰ ਜਿਹੜੀ ਮੇਨ ਮੇਜਰ ਸਾਡੀ ਪ੍ਰੋਬਲਮ ਹੈਗੀ ਆ ਪੁੱਲ ਦੀ, ਉਹਦਾ ਵੀ ਚੱਲਦਾ ਪਿਆ ਜੀ ਪ੍ਰੋਸੈਸ। ਤੇ ਪਲੱਸ ਇੱਕ ਮੇਰਾ ਪਾਲਿਕਾ ਬਾਜ਼ਾਰ ਆ ਤੇ ਇੱਕ putlighar ਆ ਜੀ, ਉਹਨੂੰ ਅਸੀਂ ਥੋੜਾ ਰੈਨੋਵੇਟ ਕਰਕੇ ਪਸਾਡ ਵਰਕ, ਫੇਸ ਵਰਕ ਦੇਣਾ ਤੇ ਪਲੱਸ ਗਲਿਆਰੇ ਵਾਂਗੂ ਤਿਆਰ ਕਰ ਰਹੇ ਆ ਜੀ, ਜਿਹਦੇ 'ਚ ਮੇਰੇ ਮੇਅਰ ਸਾਹਿਬ ਤੇ ਐਮਐਲਏ ਸਾਹਿਬ ਦਾ ਸਾਥ ਆ। ਉਹ ਕਹਿੰਦੇ ਥੋੜੀ ਦੇਰ ਦੇ ਵਿੱਚ ਇਹ ਵੀ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇਗਾ ਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਅੱਗੇ ਹੋਰ ਵੀ ਗੱਲਬਾਤ ਕਰਾਂਗੇ, ਇਲਾਕਾ ਨਿਵਾਸੀ ਮੌਜੂਦ ਨੇ। ਤਾਂ ਸਰ, ਕਿਵੇਂ ਦੀਆਂ ਪ੍ਰੋਬਲਮਸ ਆਉਂਦੀਆਂ ਸੀ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ, ਤਾਂ ਕਿੰਨਾ ਕੁ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਚੀਜ਼ ਦਾ ਹੱਲ ਕਰਕੇ?
ਨਹੀਂ, ਸਾਨੂੰ ਪ੍ਰੋਬਲਮ ਤੇ ਬਹੁਤ ਸੀਗੀਆਂ, ਲੇਕਿਨ ਸਾਨੂੰ ਹੁਣ ਵਿਸ਼ਵਾਸ ਹੋ ਗਿਆ ਇੱਕ ਐਮਐਲਏ ਤੇ ਸਾਡਾ ਜਿਹੜਾ ਕੌਂਸਲਰ ਹੈ, ਡਿਪਟੀ ਮੇਅਰ, ਵੀ ਜਦੋਂ ਦੇ ਇਹ ਆਏ ਨੇ ਸਾਡਾ ਕੰਮ ਬਹੁਤ ਵਧੀਆ ਚੱਲ ਰਿਹਾ ਔਰ ਹਰ ਕੰਮ ਪਹਿਲ ਦੇ ਆਧਾਰ ਤੇ ਹੋ ਰਿਹਾ ਸਾਡਾ।
ਇਸ ਟੈਂਕੀ ਦੀ ਅਸੀਂ ਗੱਲ ਕਰ ਲੈਂਦੇ ਹਾਂ, ਕਿਉਂਕਿ ਜੋ ਅਸੀਂ ਇਸ ਅ, ਟੈਂਕੀ ਨੂੰ ਲੈ ਕੇ ਚੱਲ ਰਹੇ ਹਾਂ, ਤਾਂ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਸੀਗੀਆਂ ਜਦੋਂ ਇਹ ਨਹੀਂ ਟ- ਇਸ ਨੂੰ ਢਹਿ ਢੇਰੀ ਕੀਤਾ ਗਿਆ ਸੀ? ਤਾਂ ਪਹਿਲਾਂ ਵੀ ਤੁਸੀਂ ਕਾਫੀ ਯਤਨ ਕੀਤੇ ਹੋਣਗੇ, ਲੇਕਿਨ ਇਹਨਾਂ ਦੇ ਆਉਣ ਤੋਂ ਬਾਅਦ ਇਸ ਵਿੱਚ ਕਾਮਯਾਬੀ ਮਿਲੀ ਹੈ।
ਇਹ ਜੀ ਸਾਨੂੰ ਪਤਾ ਵਾ, ਜਦੋਂ ਇਸ ਤੋਂ ਪੰਜ ਸਾਲ ਪਹਿਲਾਂ ਕਾਂਗਰਸ ਸਰਕਾਰ ਸੀ, ਅਸੀਂ ਉਹਨਾਂ ਨੇ ਇੱਕ ਲੈਟਰ ਲਿਖੀ ਸੀ ਇਹਦੇ ਵਾਸਤੇ, ਅਸੀਂ ਬੜੇ ਧੱਕੇ ਖਾਧੇ, ਕੋਈ ਕੰਮ ਨਹੀਂ ਕੀਤਾ ਉਹਨਾਂ ਨੇ। ਇਸ ਵਾਰ ਅਸੀਂ ਇਹਨਾਂ ਨੂੰ ਕਿਹਾ, Candy ਉਹਨਾਂ ਨੂੰ, ਸਾਲ ਹੋ ਗਿਆ ਇੱਥੇ ਨਾ ਕਿ ਜਦੋਂ ਲੇਡੀਜ਼ ਵਗੈਰਾ ਘੁੰਮਦੀਆਂ ਸੀ, ਉੱਪਰੋਂ ਕੋਈ ਇੱਟ ਡਿੱਗ ਪੈਂਦੀ ਸੀ, ਕਦੇ ਕੋਈ ਪੱਥਰ ਡਿੱਗ ਪੈਂਦਾ ਸੀਗਾ। ਫਿਰ ਅਸੀਂ ਐਮਐਲਏ ਸਾਹਿਬ ਕੋਲ ਗਏ, ਉਹਨਾਂ ਨੂੰ ਦੱਸਿਆ, ਫਿਰ Candy ਉਹਨਾਂ ਨੇ ਲੈਟਰਾਂ ਪਾਈਆਂ ਆਪਣੀ ਕੌਂਸਲ ਦੀ। ਫਿਰ ਛੇ ਮਹੀਨੇ ਪ੍ਰੋਸੈਸ ਲੱਗਾ। ਛੇ ਮਹੀਨੇ ਬਾਅਦ ਆਪਣੇ ਐਕਸੀਅਨ ਨੇ ਮਨਜੀਤ ਹੋਣੀ, ਉਹਨਾਂ ਦੀ ਤੇ Candy ਉਹਨਾਂ ਦੀ ਗੱਲ ਹੋਈ ਤੇ ਫਿਰ ਇਹ ਕੰਮ ਚੱਲਿਆ ਸਾਡਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇਲਾਕਾ ਨਿਵਾਸੀਆਂ ਦਾ ਵੀ ਕਹਿਣਾ ਹੈ ਕਿ ਕਿਸ ਤਰ੍ਹਾਂ ਇਹ ਪ੍ਰੋਬਲਮ ਸੋਲਵ ਕੀਤੀ ਗਈ, ਕਿਸ ਤਰ੍ਹਾਂ ਕਿ ਇੱਕ ਮਿੰਟ ਦਾ ਕੰਮ ਨਹੀਂ ਸੀ, ਮਹੀਨੇ ਲੱਗ ਗਏ, ਮਹੀਨਿਆਂ ਦੇ ਬਾਅਦ ਇਸ ਕੰਮ ਨੂੰ ਜੋ ਹੈ ਸਿਰੇ ਚੜਾਇਆ ਗਿਆ। ਪ੍ਰੋਬਲਮ ਕਾਫੀ ਸਾਲਾਂ ਦੀ ਸੀ, ਕਾਫੀ ਦੇਰ ਤੋਂ ਸੀ, ਲੇਕਿਨ ਇਸ ਨੂੰ ਸੋਲਵ ਕਰਦੇ ਹੋਏ ਕਾਫੀ ਮਹੀਨੇ ਲੱਗ ਗਏ। ਤਾਂ ਸਰ, ਕੀ ਕਹਿਣਾ ਚਾਹੋਗੇ?
ਮੈਡਮ, ਇਸ ਤਰ੍ਹਾਂ ਵੀ ਇਹੀ ਅਸੀਂ ਇੱਥੇ ਦੋ ਹਜ਼ਾਰ ਦੋ ਚ ਆਏ, ਚੁਰਾਸੀ 'ਚ ਟੈਂਕੀ ਬਣੀ ਸੀ। ਉਦੋਂ ਅਹ, ਆਪਣੇ ਸਪੀਕਰ ਸਾਹਿਬ ਨੇ ਦਰਬਾਰੀ ਲਾਭ ਨਹੀਂ, ਉਹਨਾਂ ਨੇ ਬਣਵਾਈ ਸੀ। ਔਰ ਮਤਲਬ ਹੁਣ ਤੇ ਐਸੀ ਕੰਡੀਸ਼ਨ ਹੋ ਗਈ ਸੀ, ਉੱਪਰੋਂ ਚਿਪਣਾ ਡਿੱਗਦੀਆਂ ਸੀ, ਬੱਚੇ ਖੇਡਦੇ ਸੀ ਥੱਲੇ, ਸਾਨੂੰ ਇਹ ਡਰ ਲੱਗਾ ਰਹਿੰਦਾ ਸੀ ਕਿ ਕਿਸੇ ਵੇਲੇ ਵੀ ਟੁੱਟ ਸਕਦੀ। ਫਿਰ ਆਪਾਂ ਰੋਂਪੀ ਭਾਈ ਨੂੰ, Candy ਹੁਣਾਂ ਨੂੰ, ਇਹਨਾਂ ਨੇ ਸਾਰਿਆਂ ਨੇ ਸਾਨੂੰ ਅਜੇ ਗੁਪਤਾ ਜੀ ਨੇ ਮਿਲਾਇਆ ਐਮਐਲਏ ਸਾਹਿਬ ਨਾਲ, ਉਹਨਾਂ ਨਾਲ ਇਹਨਾਂ ਨੇ ਸੈਟਿੰਗ ਕੀਤੀ ਵੀ ਕਦੋਂ ਮਿਲਣਾ। ਉਹਨਾਂ ਨੇ ਸਾਰਾ ਕੰਮ ਇਹਨਾਂ ਨੇ ਸਾਰਾ ਰਲ ਕੇ ਔਰ ਇਹਨੂੰ ਮਤਲਬ ਮੇਰੇ ਖਿਆਲ ਹਾਲ ਦੀ ਚਾਰ ਮਹੀਨੇ ਤੇ ਚਾਰ ਦਿਨ 'ਚ ਕੰਮ ਕਰਾਇਆ ਜੇ। ਚਾਰ ਮਹੀਨੇ ਪੂਰੇ। ਅਸੀਂ ਪੰਦਰਾਂ ਸਤੰਬਰ ਨੂੰ ਅ, ਗਏ ਸੀ ਐਪਲੀਕੇਸ਼ਨ ਦੇਣ, ਪੰਦਰਾਂ ਸਤੰਬਰ ਨੂੰ ਐਕਸ਼ਨ ਦਿੱਤੀ। ਅੱਜ ਵੇਖ ਲਓ ਤੁਸੀਂ, ਮਤਲਬ ਦ- ਦਸੰਬਰ ਦੀ ਉੱਨੀ ਤਰੀਕ ਨੂੰ ਇਹਨਾਂ ਟੈਂਕੀ ਢਾਤੀ ਹੈਗੀ ਹੈ।
ਇਸ ਕਰਕੇ ਇਹਨਾਂ ਬ- ਸਾਨੂੰ ਇਹ ਡਰ ਸੀ ਵੀ ਉਹ ਠੇਕੇਦਾਰ ਵੀ ਕਹਿੰਦੇ ਕਹਿੰਦੇ ਜੇ ਉੱਧਰ ਡਿੱਗਦੀ ਤੇ ਤਾਂ ਵੀ ਨੁਕਸਾਨ ਸੀ, ਜੇ ਇੱਧਰ ਡਿੱਗਦੀ ਤਾਂ ਵੀ ਨੁਕਸਾਨ ਸੀ। ਤੇ ਕੋਈ ਵੀ ਮਤਲਬ ਮਿਸ ਹੈਪਨਿੰਗ ਹੋ ਸਕਦੀ, ਕੋਈ ਬੱਚੇ ਜਾਂ ਕੋਈ ਵੀ ਮਤਲਬ ਜਦੋਂ ਜਦੋਂ ਖੇਡਦੇ ਸੀ ਉਦੋਂ ਮਤਲਬ ਮਤਲਬ ਡਿੱਗਣ ਦਾ ਡਰ ਸੀ।
ਮਤਲਬ ਹਰ ਵੇਲੇ ਸਾਹ ਸੁੱਕੇ ਰਹਿੰਦੇ ਸੀ।
ਹਾਂ, ਬਸ ਇਹ ਹੀ ਕੱਲ੍ਹ ਨੂੰ ਕਿਸੇ ਵੇਲੇ ਭੁਚਾਲ ਆ ਜਾਂਦਾ ਜਾਂ ਕੋਈ ਵੀ ਹੋ ਜਾਂਦਾ, ਉਹ ਡਿ- ਜਿੱਧਰ ਵੀ ਟੈਂਕੀ ਡਿੱਗਦੀ ਉੱਧਰ ਜ਼ਿਆਦਾ ਨੁਕਸਾਨ ਹੈਗਾ ਸੀ।
ਹੂੰ ਹੂੰ
ਅ ਪਰਲੇ ਪਾਸੇ ਸ਼ਨੀ ਮੰਦਿਰ ਹੈ, ਇੱਧਰ ਘਰ ਆ, ਇੱਧਰ ਵੀ ਘਰ ਹੈ, ਤੁਸੀਂ ਵੇਖ ਲਓ ਸਾਰੇ ਪਾਸੇ ਘਰ ਹੀ ਘਰ ਹੈਗੇ ਨੇ।
ਹੂੰ
ਤੇ ਕੋਈ ਇਸ ਕਰਕੇ ਮਤਲਬ ਅਸੀਂ ਤੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਇਸ ਟੀਮ ਦੇ ਵੀ, ਬਾਕੀ ਇਹਨਾਂ ਨੇ ਸਾਡਾ ਕੰਮ ਕਰਾਇਆ ਔਰ ਮਤਲਬ ਪਹਿਲ ਦੇ ਆਧਾਰ ਤੇ ਕਰਾਇਆ ਹੈਗਾ ਵਾ।
ਹੂੰ ਹੂੰ ਸੋ ਬਿਲਕੁਲ ਇਸ ਰਿਹਾਇਸ਼ੀ ਇਲਾਕਾ ਹੈ ਤਾਂ ਅ, ਜੋ ਚਿੰਤਾ ਹੈ ਉਹ ਤਾਂ ਬਣਦੀ ਹੈ, ਕਿਉਂਕਿ ਲਗਾਤਾਰ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ, ਤਾਂ ਅਕਸਰ ਹੀ ਜੋ ਉੱਥੋਂ ਦੇ ਨਿਵਾਸੀ ਹੁੰਦੇ ਨੇ ਉਹਨਾਂ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ। ਤਾਂ ਇਸ ਨੂੰ ਹੀ ਮੁੱਖ ਰੱਖਦਿਆਂ ਹੋਇਆਂ, ਇਸ ਸਭ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਇਸ ਨੌਜਵਾਨ ਦੇ ਵੱਲੋਂ ਜੋ ਹੈ ਇਹ ਕੰਮ ਹੈ ਉਹ ਸਿਰੇ ਚੜਾਇਆ ਗਿਆ ਹੈ, ਜੋ ਕਿ ਉੱਨੀ ਸੌ ਚੁਰਾਸੀ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਅ, ਉਦੋਂ ਇਹ ਟੰਕੀ ਬਣੀ ਸੀ, ਲੇਕਿਨ ਪਾਣੀ ਜੋ ਹੈ ਉਹ ਲੋਕਾਂ ਨੂੰ ਨਹੀਂ ਮਿਲਿਆ, ਲੇਕਿਨ ਇੱਕ ਵੱਡੀ ਸਮੱਸਿਆ ਲੋਕਾਂ ਨੂੰ ਮਿਲੀ ਸੀ ਜਿਸ ਦਾ ਹੱਲ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਹੋਇਆ ਹੈ। ਤਾਂ ਇਸ ਟੈਂਕੀ ਨੂੰ ਜੋ ਹੈ ਸ- ਬੜੇ ਹੀ ਅ, ਢੰਗ ਦੇ ਨਾਲ, ਬੜੇ ਹੀ ਸੁਚੱਜੇ ਢੰਗ ਦੇ ਨਾਲ ਕਿਸੇ ਦੇ ਜਾਨੀ ਮਾਲੀ ਨੁਕਸਾਨ ਤੋਂ ਬਿਨਾਂ ਇਸ ਟੈਂਕੀ ਨੂੰ ਢਹਿ ਢੇਰੀ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, amritsar.